ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਜੀ ਹੁਣੀ ਰਾਤ ਆਏ ਆ 11:30 ਵਜੇ ਗੁਰਦਾਸਪੁਰ ਤੋਂ।
ਹਾਂਜੀ।
ਵਛੇਰੀ ਬਹੁਤ ਐਮਰਜੈਂਸੀ ਸੀ, ਵਿਖਾਵਾਂਗੇ ਤੁਹਾਨੂੰ, ਵਿੱਚ ਵੀਡੀਓ ਵੀ ਪਾਵਾਂਗੇ। ਗੱਡੀ ਦੀ ਚਾਬੀ ਕਿੱਥੇ ਆ? ਆ ਇੱਧਰ ਖੋਲ ਉਹਨੂੰ ਆ ਕੇ। ਤੇ ਬੜੀ ਮੈਂ ਤਾਂ ਵੇਖ ਕੇ ਆਖਿਆ ਸੀ ਲੈ ਵੀ ਨਹੀਂ, ਮੁਸ਼ਕਲ ਆ, ਅਖੀਰ ਤੇ ਹੀ ਸੀ ਵਛੇਰੀ।
ਹਾਂਜੀ।
ਚਲੋ ਇਹਨਾਂ ਨੇ ਵੀਰਾਂ ਨੇ ਕਿਹਾ ਲੈ ਵੀ ਕੋਈ ਗੱਲ ਨਹੀਂ ਡਾਕਟਰ ਸਾਹਿਬ, ਤੁਸੀਂ ਟਰਾਈ ਕਰੋ, ਤੇ ਉਹ ਮਹਾਰਾਜ ਨੇ ਬੜਾ ਵਧੀਆ ਰਿਜ਼ਲਟ ਮਿਲਿਆ। ਬਾਕੀ ਵੀਰ ਜੀ ਹੁਣ ਤੁਹਾਨੂੰ ਆਪ ਦੱਸਣਗੇ ਕਿੱਥੋਂ ਆਏ ਆ, ਕਿਹੜਾ ਪਿੰਡ ਆ।
ਹਾਂਜੀ, ਅਸੀਂ ਗੁਰਦੁਆਰਾ ਤਪਸਥਾਨ ਸਾਹਿਬ ਨਿੱਕੇ ਘੁੰਮਣਾ ਤੋਂ ਆਏ ਹਾਂ ਜੀ। ਤੇ ਰਾਤ ਜਦੋਂ ਅਸੀਂ ਆਏ ਤੇ ਵਛੇਰੀ ਆਪਾਂ ਗੱਡੀ 'ਚ ਲੰਮੇ ਪਏ ਲਿਆਏ ਸੀਗੇ, ਤੇ ਆਸ ਚਲੋ 10 ਕੁ ਪਰਸੈਂਟ ਹੀ ਸੀਗੀ 90 ਚੋਂ। ਡਾਕਟਰ ਸਾਹਿਬ ਨੇ ਵੀ ਕਿਹਾ ਸੀ ਕਿ ਇਹਦੇ ਚਾਂਸ 10% ਹੀ ਆ। ਤੇ ਥੋੜ੍ਹਾ ਜਿਹਾ ਟਰੀਟਮੈਂਟ ਕਰਨ ਤੋਂ ਬਾਅਦ 15 ਮਿੰਟਾਂ 'ਚ ਤੇ ਵਛੇਰੀ ਪਹਿਲੋਂ ਖੜ੍ਹੀ ਹੋ ਗਈ ਉੱਠ ਕੇ। ਤੇ ਬਹੁਤ ਹੀ ਚੰਗਾ ਲੱਗਿਆ ਕਿ ਅਸੀਂ ਟਿਕਾਣੇ ਹੀ ਪਹੁੰਚ ਗਏ ਆ। ਐਡੀ ਐਮਰਜੈਂਸੀ 'ਚ ਮੇਰੇ ਮਤਲਬ ਜੋ ਮੇਰਾ ਘੋੜਿਆਂ ਦੀ ਲਾਈਫ 'ਚ ਐਕਸਪੀਰੀਅੰਸ ਆ ਥੋੜ੍ਹਾ ਬਹੁਤਾ, ਉਹਦੇ 'ਚ ਪਹਿਲਾ ਮੇਰਾ ਇਹ ਚਾਂਸ ਆ ਵੀ ਇੰਨੀ ਐਮਰਜੈਂਸੀ 'ਚ ਐਡੀ ਜਲਦੀ ਰਿਕਵਰੀ ਜਿਹੜੀ ਜਾਨਵਰ ਨੂੰ ਆ ਗਈ ਆ। ਬਹੁਤ ਡਾਕਟਰ ਸਾਹਿਬ ਤੁਹਾਡਾ ਧੰਨਵਾਦ ਹੈ ਜੀ, ਬਹੁਤ ਚੰਗਾ ਲੱਗਿਆ ਇੱਥੇ ਆ ਕੇ। ਘਰ ਵਾਲਾ ਹੀ ਮਾਹੌਲ ਸਾਡਾ ਬਣ ਗਿਆ ਜੀ ਇੱਥੇ ਆ ਕੇ, ਕੋਈ ਇੱਦਾਂ ਨਹੀਂ ਲੱਗਿਆ ਕਿ ਆਪਾਂ ਕਿਤੇ ਬਾਹਰ ਬੈਠੇ ਆ। ਤੇ ਸਾਰਾ ਘੋੜੀ ਨੂੰ ਵੀ ਬਹੁਤ ਚੰਗਾ ਟਰੀਟਮੈਂਟ ਮਿਲ ਗਿਆ ਜੀ।
ਚਲੋ।
ਹੁਣ ਤੁਹਾਡੇ ਸਾਹਮਣੇ ਆ, ਖੜ੍ਹੀ ਆ।
ਠੀਕ ਹੈ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।